ਅਸਲ 'ਚ ਜੇ ਜਿਹੜਾ ਇਹ ਪਰਚਾ ਨਾ ਸਤਾਈ N D P S act ਦੇ ਤਹਿਤ ਕੀਤਾ ਗਿਆ, ਜਿਹੜੇ ਐਡਿਕਟਡ ਹੈਗੇ ਨੇ, ਉਹ ਬੰਦਾ ਐਡਿਕਟਡ ਹੈਗਾ, ਉਹਦੀ ਇੱਕ ਕੰਪਲੇਂਟ ਹੈ ਕਿ ਜਿਵੇਂ ਜਨਰਲ ਥਾਵਾਂ 'ਤੇ ਬੈਠ ਕੇ, ਜਿਵੇਂ ਖਾਲੀ ਥਾਵਾਂ 'ਤੇ, ਸ਼ਮਸ਼ਾਨ ਘਾਟ ਹੋ ਗਏ ਜਾਂ ਵਾਟਰ ਵਰਕਸ ਵਗੈਰਾ, ਉੱਥੇ ਵੀ ਜਿਵੇਂ ਆਪਾਂ ਆਮ ਸੁਣਦੇ ਹਾਂ ਸੁਸਾਇਟੀ 'ਚ ਕਿ ਨਸ਼ੇੜੀ ਬੈਠ ਕੇ ਨਸ਼ਾ ਕਰਦੇ, ਉਸ ਤਰ੍ਹਾਂ ਦੀ ਕੋਈ ਪਬਲਿਕ ਕੰਪਲੇਂਟ ਸੀਗੀ ਜਿਹਦੇ 'ਤੇ ਆਪਾਂ ਗਏ, ਉੱਥੇ ਜਾ ਕੇ ਵੇਖਿਆ ਤਾਂ ਬਾਕੀ ਇਹ ਕਾਬੂ ਆ ਗਿਆ। ਇਹ ਜਿਹੜਾ ਸੀਗਾ ਇਹ ਉੱਥੇ ਭੁੱਕੀ ਖਾਣ ਵਾਸਤੇ ਜਿਵੇਂ ਬੈਠ ਗਿਆ, ਇਹਨੇ ਖਾਧੀ, ਉਹਦੇ ਤਹਿਤ ਆਪਾਂ ਸਤਾਈ ਐਨ ਡੀ ਤਹਿਤ ਪਰਚਾ ਦਰਜ ਕਰਾ ਲਿਆ ਔਰ ਇਹਦਾ ਡੋਪ ਟੈਸਟ ਕਰਵਾ ਕੇ ਇਹਨੂੰ ਆਪਾਂ ਰੀਹੈਬ ਸੈਂਟਰ ਜਿਹੜਾ ਆ ਐਡਮਿਟ ਕਰਾਇਆ, ਜਿੱਥੇ ਉਹਨੇ ਮਲੋਟ ਜਿਹੜਾ ਸਿਵਲ ਹਸਪੀਟਲ ਮਲੋਟ ਹੈਗਾ ਉੱਥੇ ਜ਼ੇਰੇ ਇਲਾਜ ਹੈ।
ਹੋਰ ਵੀ ਕੋਈ ਨਾਲ ਕੀਤੇ ਹੋਏ ਹੈਗੇ ਨੇ?
ਉਹ ਵੱਖ-ਵੱਖ ਥਾਵਾਂ 'ਤੇ ਹੈਗੇ ਆ। ਪਹਿਲਾਂ ਇੱਕ ਲੜਕਾ ਲੰਬੀ ਦਾ, ਉਹ ਜੀ ਜੀ ਐਸ, ਉਹ ਥੋੜ੍ਹਾ ਜ਼ਿਆਦਾ ਸੀਗਾ, ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਐਡਮਿਟ ਹੈਗਾ। ਇਸ ਤੋਂ ਇਲਾਵਾ ਦੋ ਪ੍ਰਾਈਵੇਟ ਸੈਂਟਰਾਂ ਦੇ ਵਿੱਚ ਹੈਗੇ ਨੇ ਔਰ ਚਾਰ ਲੜਕੇ ਜਿਹੜੇ ਡੋਪ ਫਰੀ ਹੋ ਕੇ ਚਲੇ ਗਏ ਨੇ।
ਉਹ ਵਿਰੋਧੀਆਂ ਵੱਲੋਂ ਜ਼ਿਆਦਾ ਉਂਗਲੀ ਉਠਾਈ ਜਾ ਰਹੀ ਹੈ ਵੀ ਇੱਕ ਖਾਲੀ ਜਿਹੜਾ ਪੋਸਟ ਦੇ ਕਾਗਜ਼ ਦੇ ਉੱਤੇ ਪਰਚਾ ਪੁਲਿਸ ਵੱਲੋਂ ਦਰਜ ਕਰਨਾ ਬੜਾ ਹੀ ਹੈ ਜੀ।
ਇਹ ਖਾਲੀ ਕਾਗਜ਼ 'ਤੇ ਪਰਚਾ ਦਰਜ ਨਹੀਂ ਹੋਇਆ, ਇਹ ਐਡਿਕਟਡ 'ਤੇ ਪਰਚਾ ਦਰਜ ਹੋਇਆ। ਇਹ ਕਿਸੇ ਪੱਤਰਕਾਰ ਨੂੰ ਜਾਣਕਾਰੀ ਦੀ ਘਾਟ ਰੱਖਦੇ ਹੋਏ ਉਸ ਸਟੋਰੀ ਨੂੰ ਮਿਸਰੀਪ੍ਰੈਜ਼ੈਂਟ ਕੀਤਾ ਗਿਆ ਔਰ ਇਹ ਜਿਹੜਾ ਇਸ ਦੇ ਨਾਮ ਤਾਂ ਨਹੀਂ ਡਿਸਕਲੋਜ਼ ਕੀਤੇ ਜਾ ਸਕਦੇ, ਕਿਉਂਕਿ ਐਡਿਕਟਡ ਦਾ ਨਾਮ ਜੇ ਆਪਾਂ ਡਿਸਕਲੋਜ਼ ਕਰਦੇ ਹਾਂ ਤਾਂ ਫਿਰ ਇੱਕ ਹਿਸਾਬ ਨਾਲ ਆਪਾਂ ਉਹਦਾ ਸੁਸਾਇਟੀ ਦੇ ਵਿੱਚ ਵਾਪਸ ਆਉਣ ਦਾ ਰਸਤਾ ਜਿਹੜਾ ਬੰਦ ਕਰ ਦਿੰਦੇ ਹਾਂ। ਸੋ ਉਹਨਾਂ ਨੂੰ ਵੀ ਇਹ ਅਪੀਲ ਹੈ ਇਹਨਾਂ ਪੱਤਰਕਾਰਾਂ ਨੂੰ ਕਿ ਇਸ ਤਰ੍ਹਾਂ ਦੀ ਨਿਊਜ਼ ਜਿਹੜੀ ਆ ਉਹ ਦੇਖ ਕੇ, ਵਾਚ ਕੇ ਜਾਂ ਦੂਜਾ ਪੱਖ ਲੈ ਕੇ ਹੀ ਲਾਈ ਜਾਵੇ, ਤਾਂ ਕਿ ਸੁਸਾਇਟੀ ਦੇ ਵਿੱਚ ਕੁਛ ਗਲਤ ਮੈਸੇਜ ਨਾ ਜਾਵੇ। ਔਰ ਸੈਕਿੰਡ, ਜਿਹੜੇ ਐਡਿਕਟਡ ਲੋਕੀ ਨੇ, ਤੁਹਾਨੂੰ ਪਤਾ ਉਹ ਥੋੜ੍ਹੇ ਸਾਈਕੀ ਵੀ ਹੁੰਦੇ ਆ, ਸਾਈਕੈਟਰਿਕ ਪ੍ਰੋਬਲਮਸ ਵੀ ਆਉਂਦੀਆਂ ਨੇ, ਉਹਨਾਂ ਦਾ ਕੌਨਫੀਡੈਂਸ ਹੋਰ ਟੁੱਟ ਜਾਂਦਾ, ਉਹ ਚਾਹ ਕੇ ਵੀ ਫਿਰ ਵਾਪਸੀ ਵਾਲੇ ਰਸਤੇ ਵੱਲ ਮੂਵ ਨਹੀਂ ਕਰਦੇ। ਔਰ ਇਸ ਤਰ੍ਹਾਂ ਦੇ ਜਦੋਂ ਸਪਲਾਈ ਇਹਨਾਂ ਦੀ ਬੰਦ ਹੋ ਜਾਂਦੀ ਹੈ, ਫਿਰ ਉਹ ਕਈ ਵਾਰੀ ਮੈਡੀਕਲ ਨਸ਼ਿਆਂ ਨੂੰ ਜਾਂ ਹੋਰ ਨਸ਼ਿਆਂ ਦੇ ਇਹਨਾਂ ਦੀ ਜਗ੍ਹਾ ਹੋਰ ਕੋਈ ਨਸ਼ਾ ਯੂਜ਼ ਕਰਨ ਲੱਗ ਪੈਂਦੇ ਨੇ। ਸੋ ਆਪਾਂ ਆਓ ਰਲ ਮਿਲ ਕੇ ਇਹਨਾਂ ਨੂੰ ਵਾਪਸ ਸੁਸਾਇਟੀ ਵੱਲ ਮੋੜਨ ਦਾ ਰਸਤਾ ਵਿਖਾਈਏ, ਨਾ ਕਿ ਇਹਨਾਂ ਦਾ ਮਜ਼ਾਕ ਉਡਾ ਕੇ ਆਪਾਂ ਇਹਨਾਂ ਨੂੰ ਡੀਮੋਟੀਵੇਟ ਕਰੀਏ।
ਹੁਣ ਟੋਟਲ ਕਿੰਨੇ ਕੁ ਤੁਸੀਂ ਜਿਹੜੇ ਡੀਐਡਿਕਸ਼ਨ ਭੇਜੇ ਹੋਏ ਜਿਹੜੇ ਹੈਗੇ?
ਜਿਹੜੇ ਲੰਬੀ ਥਾਣੇ ਵਿੱਚ ਆ ਕੇ ਅਸੀਂ ਅੱਠ ਜਣੇ ਭੇਜੇ ਸੀਗੇ, ਜਿਨ੍ਹਾਂ ਵਿੱਚੋਂ ਪੰਜ ਡੋਪ ਫਰੀ ਹੋ ਕੇ ਚਲੇ ਗਏ ਨੇ ਔਰ ਇੱਕ ਮੈਡੀਕਲ ਕਾਲਜ ਫਰੀਦਕੋਟ ਔਰ ਇੱਕ ਪ੍ਰਾਈਵੇਟ ਆਪਣਾ ਇਲਾਜ ਡੱਬਵਾਲੀ ਤੋਂ ਕਰਾ ਰਹੇ ਨੇ, ਇੱਕ ਇਹ ਇੱਥੇ ਹੈਗਾ ਲੜਕਾ। ਔਰ ਇਹਦੇ ਵਿੱਚ ਜਿਹੜਾ ਸਮਾਂ ਹੈ ਉਹ ਵੱਖ-ਵੱਖ ਪੇਸ਼ੈਂਟ ਦਾ ਵੱਖਰਾ ਵੱਖਰਾ ਟਾਈਮ ਹੁੰਦਾ। ਜਿਵੇਂ ਹੁਣ ਜਿਹੜਾ ਫਰੀਦਕੋਟ ਮੈਡੀਕਲ ਗਿਆ, ਉਹ ਥੋੜ੍ਹਾ ਜ਼ਿਆਦਾ ਅਡਿਕਟਡ ਸੀ, ਜ਼ਿਆਦਾ ਉਹਨੂੰ ਪ੍ਰੋਬਲਮ ਸੀ ਔਰ ਜਿਹੜੇ ਦਾ ਟਰੀਟਮੈਂਟ ਇੱਥੇ ਹੋ ਸਕਦਾ ਉਹ ਇੱਥੇ ਐਡਮਿਟ ਆ। ਔਰ ਕਈਆਂ ਦੇ ਘਰ ਦੇ ਐਫਰਟ ਕਰ ਸਕਦੇ ਨੇ, ਪਰ ਉਦੋਂ ਬੱਚੇ ਉਹਨਾਂ ਦੇ ਸਹਿਮਤ ਨਹੀਂ ਹੁੰਦੇ। ਜਦੋਂ ਪੁਲਿਸ ਦੇ ਥੋੜ੍ਹੇ ਪ੍ਰੈਸ਼ਰ ਨਾਲ ਇਹ ਸਹਿਮਤ ਹੋ ਜਾਂਦੇ ਨੇ ਤਾਂ ਉਹ ਪ੍ਰਾਈਵੇਟ ਟਰੀਟਮੈਂਟ ਵੀ ਕਰਾ ਰਹੇ ਨੇ। ਉਹਨਾਂ ਵਿੱਚ ਇੱਕ ਲੜਕਾ ਨੇੜੇ ਦੇ ਪਿੰਡ ਦਾ, ਉਹ ਇਹੋ ਜਿਹਾ ਵੀ ਸੀਗਾ ਜਿਹਨੇ ਜਿਹਨੇ ਬਾਹਰ ਜਾਣ ਵਾਸਤੇ ਡੋਪ ਟੈਸਟ ਹਰ ਵਾਰੀ ਉਹਦਾ ਪੋਜ਼ੀਟਿਵ ਆ ਜਾਂਦਾ ਸੀ ਔਰ ਉਹਦੀ ਫਾਈਲ ਰਿਫਿਊਜ਼ਲ ਹੁੰਦੀ ਸੀ। ਔਰ ਸਾਨੂੰ ਖੁਸ਼ੀ ਹੈ ਵੀ ਉਹਦਾ ਹੁਣ ਇਸ ਵਾਰੀ ਜਿਹੜਾ ਉਹਨੇ ਟੈਸਟ ਆਪਣਾ ਉਹ ਕਲੀਅਰ ਕੀਤਾ, ਨੈਗੇਟਿਵ ਆਇਆ ਔਰ ਉਹਦਾ ਜਿਹੜਾ ਉਹਨੂੰ ਵੀਜ਼ਾ ਮਿਲ ਗਿਆ ਬਾਹਰ ਜਾਣ ਵਾਸਤੇ।
ਜਿਹੜਾ ਇਹਨੂੰ ਰੱਖਿਆ ਤੁਸੀਂ, ਇਹਨੂੰ ਕਿੰਨੇ ਕੁ ਦਿਨਾਂ ਵਾਸਤੇ ਮੰਨਿਆ?
ਡਾਕਟਰ ਸਾਹਿਬ ਨਾਲ ਅ, ਜਿੰਨਾ ਕੁ ਡਾਕਟਰ ਸਾਹਿਬ ਨੇ ਦੱਸਿਆ, ਮੇ ਵੀ ਇਹ ਵੀਹ ਕੁ ਦਿਨ ਚ ਰਿਕਵਰੀ ਕਰ ਜਾਏਗਾ।
ਇੱਕ ਦਿਨ ਬਾਅਦ ਬਿਲਕੁਲ ਆਪਦੇ ਘਰੇ ਜਾ ਸਕਦਾ?
ਹਾਂ। ਹਾਂ, ਜਾ ਸਕਦਾ, ਕਿਉਂਕਿ ਇਹ ਪਿਛਲੇ ਸੱਤ ਕੁ ਮਹੀਨਿਆਂ ਦਾ ਹੀ ਐਡਿਕਟਡ ਆ, ਜ਼ਿਆਦਾ ਲੰਬੇ ਟਾਈਮ ਦਾ ਨਹੀਂ।
ਫਿਰ ਇਹਦੇ ਕੋਈ ਪਰਚੇ ਦੀ ਕੋਈ ਮਤਲਬ ਧਾਰਾ ਜਾਂ ਪੁਲਿਸ ਦਾ?
ਦੇਖੋ, ਇਹ ਜਿਹੜਾ ਨਹੀਂ, ਪੁਲਿਸ ਅਰੈਸਟ ਵਾਲਾ ਨਹੀਂ ਹੈਗਾ, ਇਹਦੇ ਵਿੱਚ ਜੇਲ੍ਹ ਭੇਜਣ ਵਾਲਾ ਕੋਈ ਸੀਨ ਨਹੀਂ ਹੈਗਾ। ਇਹਦੇ ਵਿੱਚ ਇੱਕ ਪ੍ਰੈਸ਼ਰ ਹੈ ਕਿ ਇਹਨੇ ਜਿਹੜਾ ਆਪਣਾ ਡੋਪ ਨੈਗੇਟਿਵ ਟੈਸਟ ਕੋਰਟ 'ਚ ਜਮ੍ਹਾਂ ਕਰਾਉਣਾ ਹੈ ਤੇ ਫਿਰ ਇਹ ਇਹਨੂੰ ਕੋਰਟ ਇਮੀਡੀਏਟ ਰਿਲੀਵ ਰਿਲੀਜ਼ ਕਰ ਦੇਗੀ। ਔਰ ਜੇਕਰ ਆਪਾਂ ਡਾਇਰੈਕਟ ਕਰਾ ਦਿੰਦੇ, ਉਹਦੇ ਵਿੱਚ ਕਈ ਵਾਰੀ ਬੱਚਿਆਂ ਦਾ ਮਨ ਬਦਲ ਜਾਂਦਾ ਕਿ ਨਹੀਂ ਜੀ, ਨਹੀਂ ਹੁੰਦਾ। ਇਸ ਸੈਕਿੰਡ ਇਹਦੇ 'ਤੇ ਵੀ ਪ੍ਰੈਸ਼ਰ ਆ ਵੀ ਦੁਬਾਰਾ ਲੱਗਣ ਦੇ ਇਹਦੇ ਕੋਲ ਚਾਂਸ ਨਹੀਂ ਹੈਗੇ, ਕਿਉਂਕਿ ਹਰ ਵਾਰ ਕੋਰਟ ਇਹਨੂੰ ਮੌਕਾ ਨਹੀਂ ਦੇਊਗੀ ਕਿ ਤੂੰ ਡੋਪ ਨੈਗੇਟਿਵ ਹੋ ਔਰ ਤੈਨੂੰ ਰਿਲੀਜ਼ ਕਰੀਏ।